ਸਵਾਗਤ ਹੈ ਜੀ ਪ੍ਰੋਗਰਾਮ Beriaan De Ber ਵਿੱਚ ਹਰਸਿਮਰਨ ਵੱਲੋਂ, ਤੇ ਆਪਾਂ ਮਨੀ ਦੇ ਨਾਲ ਬੈਠੇ ਆ। ਪਹਿਲਾ ਐਪੀਸੋਡ ਤੁਸੀਂ ਦੇਖ ਲਿਆ, ਹੁਣ ਦੂਜਾ ਐਪੀਸੋਡ ਦੀ ਸਟਾਰਟਿੰਗ ਕਰਨ ਲੱਗੇ ਆ। ਮਨੀ, ਮੈਂ ਪਤਾ ਦੋ ਐਪੀਸੋਡ ਕਿਉਂ ਕੀਤੇ?
ਕਿਉਂ ਵੀਰੇ?
ਮੈਂ ਕਿਹਾ ਇੱਕ ਤਾਂ ਥੋੜਾ ਜਿਹਾ ਨਾ ਯਾਰ, ਜੇ ਕਹਾਣੀਆਂ ਚੰਗੀਆਂ ਲੱਗਣਗੀਆਂ ਤਾਂ ਬੰਦੇ ਕਹਿਣਗੇ ਯਾਰ ਹੋਰ ਵੀ ਸੁਣਾਉਣਗੇ, ਪੋਜ਼ਿਟਿਵਿਟੀ ਆਊਗੀ ਵੀ ਇਹ ਹੋਰ ਵੀ ਸਾਨੂੰ ਚੰਗੀਆਂ ਗੱਲਾਂ ਦੱਸਣਗੇ।
ਹਾਂਜੀ
ਸੈਕਿੰਡ ਹੈਗਾ ਕਿ ਕਈ ਵਾਰ ਨਾ ਆਪਣਾ ਕੋਲ ਸਮਾਂ ਬਹੁਤ ਥੋੜਾ ਰਹਿ ਗਿਆ, ਆਪਾਂ ਕਹਿੰਦੇ ਐ ਐ ਐ ਕੰਮ ਹੋਵੇ ਹਨਾ।
ਹਾਂਜੀ।
ਹੁਣ ਬਾਡੀ ਬਣਾਉਣੀ ਆ, ਉਹ 6 ਪੈਕ ਕਹਿੰਦੇ ਉਹਨੂੰ, 6 ਪੈਕ,
30 ਸਕਿੰਟ, 30 ਸਕਿੰਟ। 6, ਹਾਂ, ਘੱਟੋ ਘੱਟ 6 ਤੋਂ ਤਾਂ ਸ਼ੁਰੂ ਹੁੰਦੇ ਆ।
ਉਹ ਕਹਿੰਦੇ ਸ਼ੁਰੂ ਕਰਨਾ ਇੱਥੋਂ ਤਾਂ ਆਪਾਂ ਕੰਮ।
ਜਿਵੇਂ ਬਿੰਨੂ ਢਿੱਲੋਂ ਕਹਿੰਦਾ ਬਸ ਨਿਕਲ ਗਈ ਕਹਿੰਦਾ ਗੱਲ ਮੂੰਹੋਂ, ਹੁਣ ਨਿਕਲ ਗਈ ਬਸ ਕਹਿੰਦਾ।
ਹੋਰ ਕੋਈ ਗੱਲਬਾਤ ਸੁਣਾ ਵੀ, ਜਿੱਦਾਂ ਤੁਸੀਂ ਸੁਣਾਇਆ ਵੀ ਮੋਟਰਸਾਈਕਲ ਦਾ ਸ਼ੌਕੀਨ ਆ, ਇੱਕ ਵਾਰੀ ਕੇਰਲਾ ਲੈ ਆਂਦਾ ਯਾਰ ਤੂੰ।
ਹਾਂਜੀ। ਕਿਰਲਾ ਦਾ ਵੀ ਬਾਹਲਾ ਜ਼ਿਆਦਾ ਮੇਰੇ, ਜਿਹੜਾ ਮੈਂ ਲਿਆਂਦਾ ਸੀ ਵੀਰੇ, ਐਂ ਤਾਂ ਕਈ ਆਉਂਦੇ ਆ, ਪਰ ਮੈਂ ਲਿਆਂਦਾ ਜਿਹੜਾ ਬੀਅਰਡਡ ਡਰੈਗਨ ਕਹਿੰਦੇ ਆ ਉਹਨੂੰ।
ਅੱਛਾ, ਕੇਰਲੇ ਨੂੰ ਅੰਗਰੇਜ਼ੀ ਕੀ ਕੀ ਕਹਿੰਦੇ ਆ? ਅੱਛਾ, ਉਹਦੇ ਵਿੱਚ ਵੀ ਵੈਰਾਈਟੀ ਆ।
ਵਰਾਇਟੀਆਂ ਨੇ। ਬੀਅਰਡਡ ਡਰੈਗਨ ਆਮ ਜੀ ਗੱਲ ਆ, ਤੇ ਮੇਰੀ ਕੁੜੀ ਨੂੰ ਬਹੁਤ ਪਸੰਦ ਸੀ।
ਅੱਛਾ।
ਤੇ ਆਪਾਂ ਗਏ ਜੀ, ਤੇ ਉੱਦਾਂ ਹੀ ਗਏ ਸੀ ਕਿਉਂਕਿ ਕੁੱਤੇ ਸੀਗੇ ਮੇਰੇ ਕੋਲ ਦੋ ਉਦੋਂ ਉਸ ਟਾਈਮ, ਤੇ ਆਪਾਂ ਉਹਦੇ ਖਾਣ ਪੀਣ ਹੀ ਲੈਣ ਗਏ ਸੀ ਕੁੱਤਿਆਂ ਦਾ।
ਹੂੰ ਹੂੰ।
ਤੇ ਉਹ ਤਾਂ ਐ ਸ਼ੀਸ਼ੇ ਨਾਲ ਚਿਪਕੀ ਜੀ ਚ ਸੀਗਾ ਵੀ ਕਹਿੰਦੀ ਕਿਊਟ ਕਿੰਨਾ।
ਪਰ ਯਾਰ
ਮੈਂ ਏਦਾਂ ਹੀ ਸੇਮ ਜਿਹੜੀ ਚੀਜ਼, ਹਾਂ, ਜਿਹੜੀ ਚੀਜ਼ ਆਪਾਂ ਮਤਲਬ ਇੰਡੀਆ ਮਾਰਦੇ ਰਹੀਏ ਹੋਈ ਵੀ ਦੂਰ ਦੀ ਲੰਘੀਏ ਵੀ ਉਹ ਮੂੰਹ ਨਾ ਅੱਡਿਓ ਵੀ ਵਿੱਚ ਜ਼ਹਿਰ ਸੁੱਟ ਦੂ ਇਹ।
ਮੈਨੂੰ ਤਾਂ ਇਦਾਂ ਹੋਰ ਤਰ੍ਹਾਂ ਹੋਣ ਲੱਗ ਪਿਆ ਸੁਣ ਕੇ। ਹਾਂ।
ਉਹ ਸੇਮ ਕੋੜ ਕੇਰਲਾ ਮੈਂ ਰੱਖਿਆ ਉਹਨੂੰ, ਹਾਂ ਜਣੀ।
ਅੱਛਾ
ਤੇ ਉਹ ਤਾਂ ਜੀ ਕਹਿੰਦੇ ਕਿਊਟ ਬਹੁਤ ਆ ਇਹ, ਕਹਿੰਦੀ ਇਹ ਸੀਗਾ ਦੋ ਉਂਗਲਾਂ ਜਿੱਡਾ ਹੀ ਉਹ ਬੇਬੀ ਸੀਗਾ ਉਹ, ਜਾਣੀ ਕਹਿ ਲਓ ਵੀ ਹਾਂ 2 ਵੀਕ ਦਾ।
ਅੱਛਾ। ਪਰ ਯਾਰ ਉਹ ਜਿਹੜੀ ਫੀਲਿੰਗ ਆ ਨਾ
ਹਾਂ, ਮੈਂ ਨਹੀਂ ਹੱਥ ਲਾਇਆ ਹਫਤਾ ਉਹ।
ਵੀ ਜਿੱਦਾਂ ਆਪਾਂ ਨਿੱਕੇ ਹੁੰਦੇ ਵੱਡੇ ਹੋਏ ਵੀ ਕਿਰਲੀ ਦਿਖੀ ਨਹੀਂ ਤਾਂ ਆਪਾਂ ਦੌੜੇ ਨਹੀਂ।
ਹਾਂ, ਪਰ ਮੇਰੇ ਤੋਂ ਨਾ ਵੀ ਨਹੀਂ ਹੋਈ, ਤੇ ਆਪਾਂ ਚੱਕ ਲਿਆਂਦਾ ਪੂਰਾ।
ਹਾਂ।
ਜਿਹੜਾ ਉੱਥੇ ਬੰਦਾ ਸੀਗਾ ਉਹਨੂੰ ਪੁੱਛਿਆ ਵੀ ਕੀ ਇਹਦਾ ਹਿਸਾਬ ਕਿਤਾਬ ਆ।
ਅੱਛਾ
ਸਾਰਾ ਉਹ ਲੈ ਕੇ ਆਂਦਾ, ਪੂਰਾ ਟੈਂਕ ਸਾਰਾ ਕੁਝ।
ਅੱਛਾ। ਹਾਂ, ਨਹੀਂ ਉਹ ਪਾਣੀ 'ਚ ਰੱਖਣਾ ਪੈਂਦਾ ਕੀ ਹੈ?
ਤੇ ਨਹੀਂ ਨਹੀਂ, ਉਹ ਇਦਾਂ ਹੀ ਆ, ਉਹ ਤਾਂ ਬਸ ਉਹਨੇ ਆਪਣਾ ਖਾ ਪੀ ਲਿਆ ਤਾਂ ਉਹਨੂੰ ਮੋਢੇ ਤੇ ਰੱਖ ਲਓ।
ਹਾਂ, ਤੇ ਮੋਢੇ ਤੇ ਮਾਮਾ ਜੀ ਦੰਦੀ ਵੱਢ ਦਿੰਦਾ।
ਦੰਦ ਹੁੰਦੇ ਆ ਪਰ ਵੱਢਦੇ ਨਹੀਂ ਜਾਣੀ ਹੁਣ, ਜਾਣੀ ਨਹੀਂ, ਕਿਉਂਕਿ ਛੋਟਾ ਹੀ ਬਹੁਤ ਲਿਆਂਦਾ ਸੀ ਆਪਾਂ, 2 ਤਾਂ ਹਫ਼ਤਿਆਂ ਦਾ ਸੀਗਾ ਉਹ।
ਅੱਛਾ, ਉਹ ਸਿਖਾਏ ਹੁੰਦੇ ਜਾਂ ਕਿਵੇਂ? ਹੂੰ। ਖਾਂਦਾ ਕੀ ਕੀ ਸੀ ਉਹ? ਉਹ ਤਾਂ ਫੂਡ ਸੀ ਕਿ ਮੱਛਰ ਮੁੱਛਰ ਹੀ ਖਾਂਦਾ ਸੀ?
ਖਾਂਦਾ ਉਹਦਾ ਮੇਨ ਟਿੱਡੀਆਂ, ਟਿੱਡੀਆਂ ਲਿਆਉਣਾ ਰਿਹਾ ਮੈਂ ਬੈਗ 'ਚ, ਸਪੈਸ਼ਲ ਲਿਆਉਣੀਆਂ ਪੈਂਦੀਆਂ ਸੀ ਵੀ 20 ਟਿੱਡੀਆਂ ਵੀ ਪੈਕ ਕਰ ਦੇ ਜਿਵੇਂ ਹਨਾ।
ਖਾਂਦਾ ਸੀ ਲਾਈਵ ਟਿੱਡੀ। ਅੱਛਾ, ਉਹਦੇ ਲਈ ਸਪੈਸ਼ਲ ਟਿੱਡੀਆਂ ਲੈ ਕੇ ਆਉਣੀਆਂ। ਓ ਮਾਈ ਗॉड। ਅੱਛਾ,
ਤੇ ਉਹ ਫਿਰ ਉਹ ਟਿੱਡੀਆਂ ਲਿਆਉਣੀਆਂ ਬੰਦ ਕੀਤੀਆਂ ਕਿਉਂਕਿ ਫਿਰ ਮੈਂ ਉਹਦਾ ਟੈਂਕ ਬਹੁਤ ਵੱਡਾ ਲਿਆਂਦਾ, 6 ਫੁੱਟ ਦਾ ਟੈਂਕ ਲਿਆਂਦਾ, ਤੇ ਉਹ 'ਚ ਤਾਂ ਉਹ ਐ ਖੇਡਦਾ ਫਿਰਦਾ ਸੀ ਨਾ ਵੀ ਛੱਡ ਗੱਲਾਂ ਤੋਂ।
ਭਾਈ ਦਾ ਇਹ।
ਹਾਂ ਵੀ ਨਜ਼ਾਰੇ ਉਹਦੇ ਪੂਰੇ।
ਅੱਛਾ, ਲੱਕੜਾਂ ਲੁੱਕੜਾਂ ਜਿਹੀਆਂ ਰੱਖਦੀਆਂ ਹੋਣੀਆਂ ਵਿੱਚ ਕੁਛ ਨਾ ਕੁਛ ਇਦਾਂ ਦਾ।
ਲੱਕੜਾਂ ਰੱਖੀਆਂ, ਇੱਕ ਤਾਂ ਝੂਲਾ ਜਿਹਾ ਬਣਾ ਕੇ ਰੱਖਿਆ ਜੀ ਤੇ ਬਹਿੰਦਾ ਸੀ, ਉੱਤੇ ਬੱਲਬ ਲੱਗਿਆ ਹੋਇਆ ਜਿਵੇਂ ਸੂਰਜ ਵਾਲਾ ਬੱਲਬ, ਉਹ ਸਪੈਸ਼ਲ ਆਉਂਦਾ ਉਹ ਚੋਂ ਯੂਵੀ ਰੇ ਨਿਕਲਦੀਆਂ ਨੇ।
ਅੱਛਾ
ਉਹਦੇ ਥੱਲੇ ਐ ਪਿਆ ਹੋਣਾ ਉਹਨੇ ਰੋਟੀ ਰੂਟੀ ਖਾ ਕੇ ਵੀ ਬਸ ਵੀ ਛੱਡ ਵੀ ਕਾਹਨੂੰ ਚੱਕਣ ਲੱਗੇ ਹੋ ਯਾਰ।
ਅੱਛਾ। ਇਹ ਬੈੱਡ ਬੁੱਡ ਵੀ ਬਣਾ ਕੇ ਦਿੱਤਾ, ਸਰਾਣਾ, ਚਾਦਰ, ਸਾਰਾ ਕੁਛ?
ਹਾਂਜੀ ਹਾਂਜੀ, ਜਰਾਬ ਦਾ ਪੂਰਾ ਬੈੱਡ ਬਣਾਇਆ ਲੱਕੜ ਦੇ ਅੰਦਰ, ਐਨ ਹਾਈਡ ਕੀਤਾ ਉਹਨੂੰ।
ਸੱਚੀ? ਅੱਛਾ।
ਜਾਣੀ ਇਹ ਇੱਕ ਤਰ੍ਹਾਂ ਨਾਲ ਕੁੱਤਾ ਹੀ ਆ।
ਹਾਂ, ਪਾਲਤੂ ਜਾਨਵਰ ਆ।
ਹਾਂ, ਪਾਲਤੂ ਜਾਨਵਰ, ਜਿਵੇਂ ਤੁਸੀਂ ਸੋਫੇ ਤੇ ਬਿਠਾ ਲੈਂਦੇ ਹੋ ਕੁੱਤੇ ਨੂੰ ਹਨਾ ਆਪਣੇ, ਵੀ ਆ ਜਾ ਉੱਧਰ ਗੋਦੀ 'ਚ ਬੈਠ ਟੀਵੀ ਦੇਖੀਏ।
ਹੂੰ। ਅੱਛਾ, ਤੂੰ ਕਹਿੰਦਾ ਵੀ ਪਹਿਲੀ ਵਾਰੀ ਮੈਨੂੰ ਨਹੀਂ ਹੋਰ ਤਰ੍ਹਾਂ ਲੱਗਾ ਜਿੱਦਾਂ ਹੁਣ ਮੈਨੂੰ ਲੱਗਾ, ਤੇ ਬਾਅਦ ਚੋਂ?
ਮੈਂ ਵੀਰੇ ਹਫ਼ਤਾ ਹੱਥ ਨਹੀਂ ਲਾਇਆ। ਬਾਅਦ ਚੋਂ ਤੇ ਜਵਾਕ ਦਾ ਚਾਅ ਪੂਰਾ ਹੋ ਗਿਆ ਤੇ ਮੁੜ ਕੇ ਉਹਨੂੰ ਦੇਖਣਾ ਕਿਹਨੇ ਆ? ਬਸ ਫਿਰ ਬਾਅਦ ਚ ਆਪਣੀ ਹੀ ਜ਼ਿੰਮੇਵਾਰੀ ਸੀ ਵੀ ਜਾਂ ਤਾਂ ਮਰ ਜਾਵੇ ਤੇ ਜਾਂ ਤਾਂ ਵੀ ਮਣੀ ਇਹਨੂੰ ਦੇਖ ਲਾ ਹੁਣ।
ਹਾਂ।
ਫਿਰ ਡਰਦੇ ਡਰਦੇ ਨੇ ਚੱਕਿਆ ਵੀ ਆ ਫਿਰ ਮੈਂ, ਤੇ ਫੀਡ ਵੀ ਉਹਨੂੰ ਮੈਂ ਕਰਨ ਲੱਗਿਆ।
ਫਿਰ ਦੇਖਿਆ। ਹੂੰ।
ਪਹਿਲਾਂ ਤਾਂ ਮੈਂ ਉਹਨੂੰ ਚਿਮਟੇ ਜਿਹੇ ਨਾਲ ਹੀ ਖਵਾਉਣਾ ਹਨਾ, ਵੀ ਆਹ ਚੱਕ ਵੀ ਆਪਣਾ ਆਹ ਸੁੱਟ ਦੇਣਾ ਸੀ ਮੂਹਰੇ।
ਅੱਛਾ, ਤੂੰ ਮੈਨੂੰ ਫੋਟੋ ਭੇਜੀ ਤਾਂ ਮੈਂ ਫੋਟੋ ਪਾਉਂਗਾ ਇਹਦੇ ਵਿੱਚ, ਠੀਕ ਆ?
ਬਿਲਕੁਲ ਬਿਲਕੁਲ, ਵੀਡੀਓ ਜੋ ਮਰਜ਼ੀ। ਤੇ
ਤੇ ਮਨੀ, ਚੱਲ ਆਪਾਂ ਹੋਰ ਗੱਲਾਂ ਬਾਤਾਂ ਕਰਦੇ ਆ।
ਹਾਂਜੀ
ਕੋਈ ਆਪਣੀ ਜ਼ਿੰਦਗੀ ਦਾ ਉਹ ਐਕਸਪੀਰੀਅੰਸ ਦੱਸ ਜਿਹੜਾ ਤੈਨੂੰ ਵਾਕਈ ਜ਼ਿੰਦਗੀ ਸਿਖਾ ਗਿਆ। ਜਿੱਦਾਂ ਤੂੰ ਬਾਈਕ ਵੀ ਚਲਾਉਂਦਾ ਰਿਹਾ, ਤੂੰ ਖੇਡਾਂ ਖੁੱਡਾਂ ਵੀ ਖੇਡਦਾ ਰਿਹਾ, ਤੂੰ ਕਾਫੀ ਘੁੰਮਦਾ, ਟਰੈਵਲ ਬਹੁਤ ਕਰਦਾ ਹਨਾ।
ਹਾਂਜੀ,
ਕੁਛ ਨਾ ਕੁਛ ਤਾਂ ਜ਼ਿੰਦਗੀ 'ਤੇ ਹੋਇਆ ਹੀ ਹੋਣਾ ਨਾ, ਕੁਛ ਬੰਦੇ ਇੱਦਾਂ ਦੇ ਮਿਲੇ ਹੋਣੇ, ਕੁਛ ਸਟੋਰੀਆਂ ਇੱਦਾਂ ਦੀਆਂ ਮਿਲੀਆਂ ਹੋਣੀਆਂ, ਕੁਛ ਆਇਆ ਦਿਮਾਗ 'ਚ
ਸਟੋਰੀਆਂ ਤਾਂ ਬਹੁਤ ਨੇ ਵੀਰੇ, ਟਰੱਕ 'ਤੇ ਹੀ ਬਹੁਤ ਨੇ।
ਕੋਈ?
ਤੇ
ਹਾਂ, ਕੋਈ ਸੁਣਾ ਜਿਹੜੀ ਤੈਨੂੰ ਵਾਕਿਆ ਅਚੰਭਿਤ ਕਰ ਗਈ ਹੋਵੇ।
ਜਦੋਂ ਅੱਛਾ ਮੋਟਰਸਾਈਕਲ ਪਤਾ ਮੈਨੂੰ ਕਿਉਂ ਵਧੀਆ ਲੱਗਦਾ?
ਹੂੰ।
ਜਦੋਂ ਮੈਂ ਮੋਟਰਸਾਈਕਲ 'ਤੇ ਕੰਮ ਤੋਂ ਘਰੇ ਜਾਂਦਾ ਨਾ ਜਾਂ ਕੰਮ 'ਤੇ ਆਉਣਾ, ਬਾਬਾ ਮੋਟਰਸਾਈਕਲ 'ਤੇ ਰੱਬ ਯਾਦ ਰਹਿੰਦਾ।
ਹੂੰ। ਹੂੰ।
ਸੱਚੀ ਗੱਲ, ਆਪਾਂ ਹਾਸੇ 'ਚ ਲੈ ਗਏ। ਗੱਡੀ 'ਚ ਬਹਿਣ ਲੱਗਿਆ ਭਾਵਾਂ ਮੈਂ ਭੁੱਲ ਜਾਵਾਂ, ਬਾਅਦ 'ਚ ਯਾਦ ਆਵੇ ਉਹ ਯਾਰ ਵੀ ਹਨਾ ਗੇਅਰ ਪਾ ਲਿਆ, ਤੋਰ ਲਈ, ਹੁਣ ਤਾਂ ਫਰੀਵੇ 'ਤੇ ਪੈ ਗਏ।
ਹਾਂ। ਹਾਂ।
ਮੋਟਰਸਾਈਕਲ 'ਤੇ ਤਾਂ ਸੀਟ 'ਤੇ ਬੈਠਣ ਤੋਂ ਪਹਿਲਾਂ
ਹਾਂ।
ਰੱਬ ਯਾਦ ਹੁੰਦਾ ਵੀ ਹੱਥ ਜੋੜ ਕੇ ਧਿਆ ਲਈਦਾ ਇੱਕ ਵਾਰੀ।
ਕਿਉਂਕਿ ਕਿਉਂ ਇੱਦਾਂ
ਰਿਸਕੀ ਬਹੁਤ ਆ ਵੀਰੇ ਮੋਟਰਸਾਈਕਲ ਇੱਥੇ।
ਇੱਥੇ ਨਾ ਜਦੋਂ ਗੱਡੀਆਂ ਕੋਲ ਦੀ ਲੰਘਦੀਆਂ।
ਇੱਥੇ ਸ਼ੌਕੀਨ ਬੰਦਾ ਹੀ ਚਲਾਊਗਾ ਤੇ ਜਾਂ ਬਾਹਲੀ ਮਜਬੂਰੀ ਹੋਵੇ ਕਿਸੇ ਦੀ ਹਨਾ, ਵੀ ਗੱਡੀ ਅਫੋਰਡ ਨਹੀਂ ਕਰ ਸਕਦਾ, ਬਾਹਲਾ ਸਸਤਾ ਜਿਹਾ ਮੋਟਰਸਾਈਕਲ ਲੈ ਲਿਆ ਕੋਈ ਟੁੱਟਿਆ ਭੱਜਿਆ ਜਿਹਾ।
ਹੂੰ। ਸਸਤੇ ਕਾਹਦੇ ਆ, ਮਹਿੰਗੇ ਹੀ ਆਉਂਦੇ।
ਹਾਂ, ਜਿਹੜੇ ਤੇ ਜਿਵੇਂ ਸ਼ੌਕੀਨ ਲੈਣਾ ਤਾਂ ਫਿਰ
ਹਾਰਲੇ ਦੇ ਕਿੰਨੇ ਕਿੰਨੇ ਵਧੀਆ ਮੋਟਰਸਾਈਕਲ ਮਹਿੰਗੇ ਆਉਂਦੇ ਆ।
ਹਾਂਜੀ
ਪਰ ਜਿੱਦਾਂ ਇੱਥੇ, ਹਾਂ ਯਾਰ, ਡੇਂਜਰਸ ਆ ਨਾ ਥੋੜ੍ਹਾ ਜਿਹਾ, ਜਿੱਦਾਂ ਅਸਲ 'ਚ ਮੋਟਰਸਾਈਕਲ ਵਾਲਾ ਵੀ ਠੀਕ ਹੁੰਦਾ, ਕਈਆਂ ਨੂੰ ਗੱਡੀਆਂ ਦਾ ਫਿਰ ਉਹ ਮਾਰਦੇ ਆ ਸਾਈਡ ਤੋਂ, ਫਿਰ ਸਪੀਡ ਇੰਨੀ ਹੁੰਦੀ, ਭਾਰਾ ਇਹਨਾਂ ਦਾ ਵੀ ਇੱਕ ਵਾਰੀ ਗਿਆ ਤੇ ਗਿਆ, ਬਹੁਤ ਬੁਰੀ ਸੱਟ ਲੱਗਦੀ ਹਨਾ।
ਡੇਂਜਰਸ ਆ। ਹਾਂਜੀ ਹਾਂਜੀ, ਬਿਲਕੁਲ। ਤੇ
ਚਲੋ ਨਹੀਂ, ਤੰਦਰੁਸਤ ਰਹੋ। ਤੇ ਮੈਨੂੰ ਇਹ ਦੱਸ ਬਈ ਗਾਂਹ ਜਿੱਦਾਂ ਹੁਣ ਤੂੰ, ਮੈਂ ਤੈਨੂੰ ਪੁੱਛਾਂ ਵੀ ਪੋਜ਼ੀਟਿਵਿਟੀ ਦੀ ਆਪਾਂ ਗੱਲ ਕਰਦੇ ਸੀ, ਕੀ ਪਲਾਨ ਆ ਤੇਰੇ, ਕਿੱਦਾਂ ਰਹੂੰਗਾ ਤੂੰ, ਮਤਲਬ ਕਿੱਦਾਂ ਦੀ ਸੋਚਦਾ ਆਪਣੀ ਜ਼ਿੰਦਗੀ ਨੂੰ, ਕੀ ਕੀ ਕਰੂੰਗਾ?
ਹਾਂਜੀ, ਇਹ ਤਾਂ ਮੈਂ ਬਹੁਤ ਪਹਿਲਾਂ ਸੋਚੀ ਹੋਈ ਸੀ ਵੀਰੇ।
ਹੂੰ।
ਤੇ ਆਪਾਂ ਜਿਵੇਂ ਕਹਿ ਲਈਏ ਹੁਣ ਕਈ ਇੱਦਾਂ ਦੇ ਵੀ ਭਰਾ ਨੇ ਵੀ ਔਲਾਦ ਹੈ ਨਹੀਂ ਗੀ ਹਨਾ, ਕਿੰਨੀ ਟਰਾਈ ਕਰਦੇ ਆ।
ਅੱਛਾ।
ਤੇ ਜੇ ਹੁਣ ਮੈਂ ਕਹਾਂ ਵੀ ਮੈਂ ਕੀਤੇ ਆ ਵੀ ਚਾਰ ਜਵਾਕ, ਉਹ ਨਹੀਂ, ਇਹ ਰੱਬ ਦੀਆਂ ਉਹ ਨੇ, ਤੇ ਇੱਕ ਘਟਦਾ ਵਾ।
ਹੂੰ।
ਜਿਹੜੀ ਚੀਜ਼ ਮੈਂ 20 ਸਾਲ ਦੇ ਨੇ ਸੋਚੀ ਸੀ।
ਹਾਂ।
ਜਿਹੜੇ ਮੈਨੂੰ ਜਾਣਦੇ ਆ ਨਾ, ਜਿਹੜੇ ਬਹੁਤ ਨੇੜੇ ਦੇ, ਉਹਨਾਂ ਨੂੰ ਪਤਾ ਚਿੱਟੀਆਂ ਟੀ-ਸ਼ਰਟਾਂ, ਜਿਵੇਂ ਤੁਸੀਂ ਲੋਗੋ ਦੀ ਗੱਲ ਆਪਾਂ ਪਿਛਲੇ ਵਾਰ ਕੀਤੀ ਆ, ਇਹ ਮੇਰਾ ਉਦੋਂ ਦਾ ਵਿਜ਼ਨ ਸੀ ਵੀ ਮੈਂ ਕੋਈ ਐਡਵਰਟਾਈਜ਼ਮੈਂਟ ਵਾਲਾ ਬੋਰਡ ਨਹੀਂ ਹੈਗਾ ਵੀ ਮੈਂ ਲੋਗੋ ਪਾਈ ਘੁੰਮੂੰਗਾ।
ਹਾਂ। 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 ਅੱਛਾ।
ਚਿੱਟੀਆਂ ਟੀ-ਸ਼ਰਟਾਂ ਅੱਜ ਵੀ ਆ ਥੱਲੇ ਪਾਈ ਹੋਈ ਆ, ਤੇ ਉੱਤੋਂ ਪਾ ਲਈ ਉੱਤੇ ਹਨਾ
ਹੂੰ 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 ਹੂੰ। ਨਹੀਂ, ਇਹਦਾ ਕੀ ਮਤਲਬ, ਇਦਾਂ ਕਿਉਂ ਕਿਹਾ ਤੂੰ? ਕੀ ਇਹਦਾ ਮਤਲਬ ਹੈ?
ਵੀ ਲੋਗੋ ਨਹੀਂ ਪਾਉਣਾ।
ਨਹੀਂ ਨਹੀਂ, ਤੂੰ ਇਹ ਕਹਿੰਦਾ ਕਿ ਤੇਰੀ ਪਰਸਨੈਲਿਟੀ ਹੈ ਤੇਰੀ ਇਹ।
ਹਾਂ, ਮੇਰੇ ਮਤਲਬ ਮੇਰੇ ਦਿਮਾਗ 'ਚ ਸੀ ਵੀ ਜਿਵੇਂ ਹੁਣ ਤੁਸੀਂ ਆ ਵੀ ਤੁਸੀਂ ਮੇਰੀ ਜ਼ਿੰਦਗੀ ਦਾ ਗੋਲ ਪੁੱਛਿਆ ਅੱਗੇ ਕੀ ਆ, ਮੇਰਾ ਗੋਲ ਇੱਥੇ ਖਤਮ ਆ ਵੀਰੇ।
ਹੂੰ
ਮੇਰੇ ਚਾਰ ਜਵਾਕ ਨੇ, ਮੇਰਾ ਪਿੱਕਾ ਵਾ, ਅਸੀਂ ਰੋਜ਼ ਪਾਰਕ ਜਾ ਰਹੇ ਹਾਂ, ਬਸ।
ਹੂੰ। ਅੱਛਾ,
ਤੁਸੀਂ ਮੰਨੋਗੇ ਮੈਂ ਦੋ ਦੋ ਸੈਟਿਸਫੈਕਸ਼ਨ ਉਹ ਜਦੋਂ ਆ ਗਈ ਨਾ ਬੰਦੇ 'ਚ, ਤੇ ਗੋਲ ਤਾਂ ਹੁਣ ਜਿਵੇਂ ਆਪਾਂ ਫੇਸਬੁੱਕ ਦੀ ਗੱਲ ਕੀਤੀ ਆ ਵੀ ਟ੍ਰਿਲੀਅਨ ਦਾ ਹੋ ਕੇ ਵੀ, ਬਿਲੀਅਨ ਦਾ ਹੋ ਕੇ ਵੀ, ਕਹਿੰਦਾ ਨਹੀਂ ਅੱਗੇ ਹੋਰ ਹੈਗੀ ਆ।
ਸੈਟੀਸਫੈਕਸ਼ਨ ਆ। ਹੂੰ। ਇਹ ਬਹੁਤ ਵੱਡੀ ਚੀਜ਼ ਆ, ਇਹ ਆਉਂਦੀ ਨਹੀਂ ਛੇਤੀ।
ਠੀਕ ਆ, ਉਹ ਗੋਲ ਵੀ ਹੋਣੇ ਜ਼ਰੂਰੀ ਆ।
ਹੂੰ। ਨਹੀਂ, ਉਹ ਵਧਣਾ ਹੋ ਰਿਹਾ, ਆਪਾਂ ਪੈਸੇ ਦੀ ਗੱਲ ਅਕੋਰਡਿੰਗ ਗੱਲ ਕਰਦੇ ਸੀ, ਪਰ ਜਿੱਦਾਂ ਕੁਝ ਲੋੜਾਂ ਹੁੰਦੀਆਂ।
ਹਾਂਜੀ ਹਾਂਜੀ। ਗੋਲ ਹੁਣ ਜਿਵੇਂ ਤੁਹਾਨੂੰ ਦੱਸਿਆ ਕਾਂ ਰੱਖਣਾ, ਸ਼ਕੀਨੀਆਂ, ਇਹ ਤਾਂ ਚੱਲਣੀਆਂ ਬਹੁਤ।
ਇੱਕ ਮੈਨੂੰ ਸਮਝਾ, ਮੈਂ ਉਹੀ ਕਹਿੰਦਾ, ਇੱਕ ਮੈਨੂੰ ਸਮਝਾ, ਲੋਕਾਂ ਦੀ ਜ਼ਿੰਦਗੀ ਲੰਘ ਜਾਂਦੀ ਆ।
ਹਾਂ ਬਿਲਕੁਲ।
ਮੈਂ ਨਾ ਆਹ ਜਦੋਂ ਹੋ ਗਿਆ ਨਾ ਫੇਰ ਆਹ ਕੰਮ ਕਰੂੰ, ਆਹ ਜਦੋਂ ਹੋ ਗਿਆ ਮੈਂ ਤੂੰ ਮੈਨੂੰ ਲੱਗਦਾ ਵੀ ਰਾਤ ਨੂੰ ਸੋਚਦੇ ਸਵੇਰੇ ਤੁਰ ਪੈਂਦਾ।
ਨਾ ਹਾਂ, ਬਸ ਬਸ ਇੱਥੇ ਹੀ ਆਪਾਂ ਗੱਲ ਮੁਕਾ ਦਿੰਨੇ ਆ।
ਹਾਂ ਹਾਂ
ਜਦੋਂ ਘਰ ਲਿਆ ਨਾ ਮੈਂ, ਇੰਨੇ ਜਾਣਾ ਉਹ ਹਲੇ ਇਕਨੋਮੀ ਹੈ, ਹਲੇ ਇਕਨੋਮੀ ਹੈ ਨਾ ਬਾਬਾ, ਤੁਸੀਂ ਮਨ ਬਣਾ ਲਿਆ ਨਾ, ਤੀਜੇ ਬੰਦੇ ਦੀ ਗੱਲ ਨਹੀਂ ਸੁਣਨੀ।
ਹਾਂ ਹਾਂ।
ਆਪਣੇ ਇੱਕ ਬਹੁਤ ਖਾਸ ਨੂੰ ਦੱਸ ਦਿਓ ਵੀ ਕੱਲ ਆਪਾਂ ਕਰਤਾ ਕੰਮ, ਤੇ ਕੱਲ ਹੋ ਗੱਡੀਆਂ ਲੈ, ਗੱਡੀਆਂ ਦੀ ਗੱਲ ਉਹ ਮੈਂ ਨਹੀਂ ਲਈਆਂ, ਮੇਥੋਂ ਛੋਟੇ ਨੇ ਤੇ ਮੇਰੇ ਮਾਸੀ ਦੇ ਮੁੰਡੇ ਨੇ ਮਸਟੈਂਗਾ ਦੋ ਜੀਟੀਆਂ।
ਹੂੰ। <laughs> ਗੱਡੀਆਂ ਵੀ ਤੂੰ ਇੱਦਾਂ ਲਈਆਂ ਸੀ? ਹੂੰ। ਮਸਟੈਂਗ ਦੋ ਗੱਡੀਆਂ ਲਈਆਂ ਸੀ ਤੂੰ ਇਕੱਠੀਆਂ।
ਇਹਨਾਂ ਦਾ ਮਨ ਪਹਿਲਾਂ ਤਾਂ ਜੀ ਗੱਲਾਂ ਮਾਰਦੇ ਹੋਣ, ਮੈਨੂੰ ਨਹੀਂ ਪਤਾ, ਆਪਸ 'ਚ ਇਹ ਉਦੋਂ ਇਕੱਠੇ ਚਲਾਉਂਦੇ ਸੀ ਟਰੱਕ, ਤੇ ਗੱਲਾਂ ਮਾਰਦੇ ਹੋਣ ਵੀ ਆਪਾਂ ਯਾਰ ਗੇਅਰਾਂ ਵਾਲੀ ਗੱਡੀ ਲੈਣੀ ਆ।
ਹੂੰ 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 ਹੂੰ। ਅੱਛਾ
ਅੱਛਾ ਸਸਤੀ ਜੀ ਲੈ ਲੈਣੀ, ਗੇਅਰਾਂ ਦਾ ਹੀ ਸ਼ੌਂਕ ਪੂਰਾ ਕਰਨਾ।
ਅੱਛਾ।
ਤੇ ਮਾਸੀ ਦਾ ਮੁੰਡਾ ਉਹ ਲੈ ਸਸਤੀ ਕਾਹਨੂੰ ਲੈਣੀ ਆ ਆਪਾਂ, ਬਈ ਹੁਣ ਜੇ ਲੈਣੀ ਆ ਫਿਰ ਚੰਗੀ ਤਰ੍ਹਾਂ ਹੀ ਕਰੀਏ ਹਨਾ।
ਹਾਂ ਹਾਂ ਹਾਂ।
ਤੇ ਫੋਰਡ ਨਾਲ ਸਾਡਾ ਸ਼ੁਰੂ ਤੋਂ ਪਿਆਰ।
ਫੋਰਡ ਦਾ 150। ਹੂੰ ਹੂੰ।
ਹੁਣ ਆਪਣੇ ਕੋਲ ਹਾਂ ਵੀ ਪੰਜਵੀਂ ਪੰਜ ਫੋਰਡ ਹੋ ਗਿਆ ਆਪਣੇ ਕੋਲ, ਜੇ ਫੈਮਿਲੀ 'ਚ ਦੇਖੀਏ।
ਅੱਛਾ। ਨਹੀਂ, ਉਹ ਗੱਡੀ ਫਿਰ ਫੋਨ ਤੇ ਲੈ ਲਈ ਸੀ ਕਹਿੰਦੇ।
ਗੱਡੀ ਫਿਰ ਫੋਨ ਤੇ ਜਿੱਤੋਂ ਮੈਂ ਟਰੱਕ ਲਿਆ ਸੀ, ਪਿੱਕਾ ਲਿਆ ਸੀਗਾ, ਮੈਂ ਕਿਹਾ ਆਹ ਨਾ ਮੇਰੇ ਤੋਂ ਕਹਿੰਦੇ, ਮੈਨੂੰ ਕਹਿੰਦੇ ਉਹਦਾ ਨੰਬਰ ਭੇਜ ਦੇ।
ਹਾਂ ਹਾਂ ਹਾਂ
ਮੈਂ ਕਿਹਾ ਵੀ ਕਿੱਦਾਂ, ਕਹਿੰਦੇ ਅਸੀਂ ਪਤਾ ਕਰਨਾ ਵੀ ਉਹਦੇ ਕੋਲ ਹੈਗੀਆਂ ਜੀਟੀਆਂ ਇੱਦਾਂ ਕਰਕੇ, ਤੇ ਦੇਖੀਆਂ ਪਈਆਂ ਸੀ ਇਹਨਾਂ ਨੇ ਵੀ ਕਿਹੜਾ ਚਾਹੀਦਾ ਸਾਨੂੰ, ਕਿਹੜਾ ਮਾਡਲ ਕਿੱਦਾਂ ਕੀ।
ਹਾਂ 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 ਹਾਂ
ਤੇ ਫੋਨ ਕੀਤਾ, ਕਹਿੰਦੇ ਹੈਗੀਆਂ, ਕਹਿੰਦਾ ਦੋ ਨੇ, ਕਹਿੰਦੇ ਠੀਕ ਆ ਦੋ ਹੀ ਲੈਣੀਆਂ।
ਹਾਂ। ਅੱਛਾ
ਮਨ ਇੱਕ ਦਾ ਸੀ ਵੀ ਉਹਦੇ ਗੇਅਰਾਂ ਦਾ ਸ਼ੌਂਕ ਪੂਰਾ ਕਰਨਾ, ਹਾਂ ਵੀ ਇੱਕ ਜਣਾ ਲੈ ਲੂਗਾ ਦੋਨੋਂ।
ਅੱਛਾ ਅੱਛਾ, ਮੈਨੂਅਲ ਲਈ ਸੀ।
ਹਾਂ, ਤੇ ਉਹਦਾ ਨੀਲੇ ਰੰਗ ਤੇ ਆ ਗਿਆ ਤੇ ਇਹਦਾ ਚਿੱਟੇ ਤੇ ਆ ਗਿਆ।
ਹਾਂ ਹਾਂ। ਅੱਛਾ।
ਤੇ ਚਿੱਟਾ ਸਾਡਾ ਕੁੱਤਾ ਵਾ, ਇਹਨੇ ਮੇਰੇ ਇੱਥੋਂ ਛੋਟੇ ਵਾਲੇ ਨੇ ਤਾਂ ਡੈਡੀਕੇਟ ਹੀ, ਹਾਂ ਉੱਤੇ ਜੋਗੀ ਲਿਖਾਇਆ ਹਨਾ, ਜੋਗੀ ਮੇਰੇ ਕੁੱਤੇ ਦਾ ਨਾਂ, ਸਟੀਕਰ ਉਹਦੇ ਨਾਂ ਦੇ ਵਿੱਚ, ਲੋਕਟ ਜੀ ਉਹਦੀ ਬਰੀਡ ਦਾ ਮੰਗਾ ਕੇ ਟੰਗਿਆ।
ਕੁੱਤੇ ਨੂੰ ਕਰਤੀ ਗੱਡੀ। ਅੱਛਾ,
ਮੈਂ ਕਿਹਾ ਆਹ ਤਾਂ ਕਮਾਲ ਹੀ ਹੋ ਗਈ ਵੀ। ਹਾਂ ਹਾਂਜੀ।
ਤੇਰੇ ਬ੍ਰਦਰ ਦੀ ਗੱਲ ਕਰਦਾ ਤੂੰ? ਅੱਛਾ।
ਤੇ ਜੀ ਫੋਨ ਤੇ ਪੇ ਕਰਤੀਆਂ।
ਬਹੁਤ ਵਧੀਆ ਯਾਰ। ਆਪਣੇ ਮਨੀ ਯਾਰ, ਬ੍ਰਦਰ ਹੋਣਾ ਬਹੁਤ, ਤੇ ਜੇ ਕਿਸੇ ਕੋ ਹੈਗਾ ਤਾਂ ਉਹਦੀ ਵੈਲਿਊ ਕਰਨੀ।
ਵੀਰੇ ਬ੍ਰਦਰ ਦੀ ਕਾਹਦੀ ਗੱਲ ਕੀਤੀ ਤੁਸੀਂ ਵੀ ਪਿਸਤੌਲ ਲੱਗੀ ਹੋਵੇ ਨਾ ਡੱਬ ਨਾਲ, ਬੰਦਾ ਫਿਰ ਉਹਦੀ ਆਕੜ ਦੇਖਣ ਵਾਲੀ ਹੁੰਦੀ ਨਾ, ਉਹ ਆ ਮੇਰਾ ਛੋਟਾ ਭਰਾ।
ਹੂੰ ਹੂੰ ਅੱਛਾ, ਪਿਸਤੌਲ ਹੀ ਆ ਤੇਰੇ ਲਈ ਉਹ ਫਿਰ।
ਮੇਰੇ ਲਈ ਉਹ ਪਿਸਤੌਲ ਆ ਵੀ ਹਾਂ ਵੀ ਲੱਗੀ ਹੋਈ ਆ ਵੀ ਦੇਖ ਲਾਂਗੇ, ਹਾਂ ਵੀ ਜਦੋਂ ਕੱਢੀ ਫਿਰ ਹਾਂ।
ਨਹੀਂ, ਇਹ ਬਹੁਤ ਵੱਡੀ ਗੱਲ ਕਰਤੀ ਤੂੰ।
ਇੰਨਾ ਹੌਸਲਾ ਜੇ ਤੁਸੀਂ ਭਰਾ ਦਾ ਕਹੋ ਜੇ।
ਪਰ ਤੂੰ ਵੀ ਤਾਂ ਬਹੁਤ ਕਰਦਾ ਨਾ, ਇਹ ਹੱਥ ਨੂੰ ਹੱਥ ਹੁੰਦਾ।
ਮੈਂ ਕਰਦਾ, ਪਰ ਕਦੇ ਸਿਆਣੀ ਗੱਲ ਉਹ ਕਰਦਾ ਵਾ, ਐਵੇਂ ਮੈਂ ਤੁਹਾਨੂੰ ਕਹਾਂ ਮੇਰੇ ਤੋਂ ਛੋਟਾ।
ਜਿੱਦਾਂ ਹੁਣ ਇਹਨੇ ਤੈਨੂੰ ਕਿਹਾ ਵੀ ਮੋਟਾ ਹੋ ਜਾ ਨਾ, ਹੁਣ ਮਾਮਾ ਪਤਲਾ ਹੋ ਜਾ,
ਹਾਂ ਨਹੀਂ ਐਦਾਂ ਵੀ ਤੇ ਉੱਦਾਂ ਵੀ ਕਿਹਾ ਵੀ ਮਤਲਬ ਤੂੰ ਮੈਂ ਐਕਸਪੈਕਟ ਨਹੀਂ ਕਰਦਾ ਵੀ ਯਾਰ ਜੋ ਤੇ ਇੰਨੀ ਸਿਆਣੀ ਗੱਲ ਤੂੰ ਕਰ ਗਿਆ ਹਨਾ।
ਇਹਨੂੰ ਕੰਪਲੀਮੈਂਟ ਕਵਾਂ ਕਿ
ਹਾਂ ਵੀ ਯਾਰ ਵੀ ਮੈਂ ਆਪਣੇ ਆਪ ਨੂੰ ਕਦੀ ਵਾਰੀ ਦੇਖਦਾ ਵੀ ਯਾਰ ਕਿਆ ਬਾਤ ਆ।
ਗੁੱਡ ਹੈ, ਗੁੱਡ ਹੈ ਯਾਰ।
ਹਾਂ।
ਇਹ ਮੈਂ ਜਾਣ ਕੇ ਗੱਲ ਛੇੜੀ ਵੀ ਰਿਸ਼ਤੇ ਆ ਨਾ ਜਿਹੜੇ, ਮੈਨੂੰ ਲੱਗਦਾ ਵੀ ਸਭ ਤੋਂ ਮਹਿੰਗੇ ਹੀ ਰਿਸ਼ਤੇ ਹੁੰਦੇ ਆ।
ਹੂੰ।
ਉਹਨਾਂ ਲਈ ਸੈਕਰੀਫਾਈਸ ਵੀ ਕਰਨਾ ਪੈਂਦਾ, ਉਹਨਾਂ ਨੂੰ ਬਹੁਤ ਕੁਝ ਕਰਨ ਲਈ ਕਰਨਾ ਵੀ ਪੈਂਦਾ, ਹਨਾ।
ਬਿਲਕੁਲ ਵੀਰੇ। ਹਾਂਜੀ, ਕਿੰਨੀ ਵਾਰੀ ਅਸੀਂ ਲੜੇ।
ਬੰਦੇ ਬਾਕੀ ਸਾਰੀਆਂ ਚੀਜ਼ਾਂ ਮਹਿੰਗੀਆਂ ਲੈ ਲੈਂਦੇ, ਰਿਸ਼ਤਿਆਂ ਵਾਰੀ ਹੱਥ ਘੁੱਟ ਲੈਂਦੇ।
ਬਿਲਕੁਲ।
ਜਦੋਂ ਕਿਸੇ ਰਿਸ਼ਤੇ 'ਚੋਂ ਫੋਨ ਆ ਗਿਆ ਨਾ ਜਿਹੜਾ ਬਹੁਤ ਨੇੜੇ ਆ, ਮਤਲਬ ਵਾਕਈ ਜਿੱਦਾਂ ਹੁਣ ਤੇਰਾ ਭਰਾ ਆ, ਉੱਥੇ ਨਾ ਚੀਜ਼ਾਂ ਨੂੰ ਨਾਪ ਤੋਲ ਨਹੀਂ ਕਰਨਾ ਚਾਹੀਦਾ।
ਹਾਂਜੀ।
ਬੰਦਾ ਕਹਿੰਦਾ ਯਾਰ ਮੈਨੂੰ ਨਾ $50,000 ਚਾਹੀਦਾ, ਤੇ ਕਹਾਣੀ ਨਾ ਦੱਸਣ ਲੱਗ ਪਓ, ਮੈਂ ਨਾ 40 ਉੱਥੋਂ ਚੱਕ ਕੇ 10 ਤੈਨੂੰ ਉੱਥੋਂ ਦਊ, 50 ਚਾਹੀਦਾ, ਹਾਂ ਹਾਂ ਮਿਲ ਜਾਣਾ।
ਹੂੰ। ਹਾਂਜੀ। ਨਾ ਨਾ ਪੁੱਛੋ ਨਾ ਵੀ ਕਾਹਤੇ। ਹਾਂ।
ਉਦੋਂ ਬਾਅਦ ਚ ਸੋਚੋ ਵੀ ਲਿਆਉਣਾ ਕਿੱਥੋਂ ਆ।
ਬਿਲਕੁਲ। ਤੇ
ਇਹ ਜਿਹੜਾ ਨਾ ਮੈਂ ਕਿਉਂ ਗੱਲ ਕਹੀ, ਇਹ ਕਈ ਵਾਰੀ ਤੁਹਾਨੂੰ ਫੋਨ ਆਉਂਦੇ ਆ ਜ਼ਿੰਦਗੀ 'ਚ।
ਆਉਂਦੇ ਆ ਵੀਰੇ। ਤੇ ਇਹ ਵੀ ਮੈਂ ਤੁਹਾਨੂੰ ਦੱਸ, ਜਿਹੜਾ ਤੁਹਾਡਾ ਬਹੁਤ ਖਾਸ ਹੋਊਗਾ ਨਾ, ਜਦੋਂ ਐਂਡਲੀ ਆਪਸ਼ਨ ਬਚੀ ਹੋਊਗੀ ਨਾ ਤਾਂ ਤੁਹਾਨੂੰ ਕਹੂ, ਕਿਉਂਕਿ ਉਹਨੂੰ ਵੀ ਪਤਾ ਉਹ ਤੁਹਾਡੇ ਨਾਲ ਹੀ ਪਲਿਆ।
ਹੂੰ ਹਾਂ
ਜਦੋਂ ਮਾਸੀ ਦਾ ਮੁੰਡਾ, ਭੂਆ ਦਾ ਮੁੰਡਾ, ਜੇ ਮੈਂ ਗਾਲ ਨਹੀਂ ਨਾ ਕੱਢਦਾ ਹਨਾ, ਮੇਰੀ ਭੂਆ ਦੇ ਮੁੰਡੇ ਨੇ ਐ ਗਲੇ ਤੋਂ ਫੜ ਲਿਆ ਸੀ ਇੱਕ ਵਾਰੀ ਮੈਨੂੰ, ਮੇਰੇ ਤੋਂ ਵੱਡਾ, ਕਹਿੰਦਾ ਮਣੀ ਮੁੜ ਕੇ ਗਾਲ ਨਹੀਂ ਕੱਢਣੀ।
ਹਾਂ, ਅੱਛਾ,
ਮੈਂ ਕਿਹਾ ਠੀਕ ਆ ਵੀਰੇ।
ਵੈਰੀ ਨਾਈਸ।
ਮੈਂ ਡਰ ਗਿਆ ਸੀ ਪੂਰਾ, ਉਹਨੇ ਕੰਧ ਨਾਲ ਲਾ ਲਿਆ।
ਇੱਕ ਸੈਲੀਬ੍ਰਿਟੀ ਨੇ ਉਹਨੂੰ ਕਹਿੰਦਾ ਵੀ ਤੂੰ ਯਾਰ ਉਹਨੂੰ ਕਦੀ ਫੋਨ ਨਹੀਂ ਕਰਦਾ ਉਸ ਬੰਦੇ ਨੂੰ, ਤੂੰ ਕਰਦਾ ਬਹੁਤ ਉਹਦਾ।
ਤੇ ਹਾਂਜੀ
ਕਹਿੰਦਾ ਮੈਂ ਉਹਨੂੰ ਕਦੀ ਤਾਂ ਨਹੀਂ ਫੋਨ ਕਰਦਾ ਵੀ ਜਿੱਦਣ ਮੈਂ ਉਹਨੂੰ ਫੋਨ ਕੀਤਾ ਉਹਨੇ ਨਾ ਨਹੀਂ ਕਰਨੀ ਉਸ ਕੰਮ ਨੂੰ।
ਬਿਲਕੁਲ।
ਕਹਿੰਦਾ ਮੈਂ ਡਰਦਾ ਹੀ ਨਹੀਂ ਫੋਨ ਕਰਦਾ।
ਤਾਂ ਹੀ ਹਾਂ
ਸੋਚ ਕੈਸੀ ਸੋਚ ਆ। ਇੱਕ ਬੰਦਾ ਕਹਿੰਦਾ ਯਾਰ ਇਹ ਸਭ ਤੋਂ ਨੇੜੇ, ਮੈਂ ਤੋਂ ਚੀਜ਼ ਮੰਗਦਾ। ਇੱਕ ਬੰਦਾ ਕਹਿੰਦਾ ਵੀ ਮੈਂ ਡਰਦਾ ਹੀ ਨਹੀਂ ਫੋਨ ਕਰਦਾ ਵੀ ਇਹਨੇ ਨਾ ਹੀ ਨਹੀਂ ਕਰਨੀ।
ਹਾਂ, ਉਹ ਫਿਰ ਬੰਦਾ ਐਂਡ ਲਈ ਰੱਖਦਾ ਵੀ ਯਾਰ ਇਹ ਤਾਂ ਆਪਣਾ ਹੈ ਹੀ ਆ, ਵੀ ਇੱਧਰ ਉੱਧਰ ਕਰ ਲਈ।
ਹਾਂ, ਮਤਲਬ ਅਲੱਗ-ਅਲੱਗ ਬਹੁਤ ਵੱਡੀਆਂ ਗੱਲਾਂ ਆ ਇਹ, ਐਕਸਪੀਰੀਅੰਸ ਨਾਲ ਆਉਂਦੀਆਂ।
ਹਾਂ।
ਮਤਲਬ ਇਹ ਨਹੀਂ ਵੀ ਮੈਨੂੰ ਆਪਾਂ ਨੂੰ ਆ ਗਿਆ, ਮਤਲਬ ਕਹਿਣ ਦਾ ਮਤਲਬ ਸਿੱਖਣੀਆਂ ਚਾਹੀਦੀਆਂ। ਜਦੋਂ ਇਦਾਂ ਦੀ ਕੋਈ ਪਰਸਨੈਲਿਟੀ ਕਰੈਕਟਰ ਮਿਲਦੇ ਆ ਆਪਾਂ ਨੂੰ ਲਾਈਫ 'ਚ, ਉਦੋਂ ਆਪਾਂ ਨੂੰ ਸਿੱਖਣਾ ਚਾਹੀਦਾ ਉਹਨਾਂ ਤੋਂ।
ਤੇ ਬਿਲਕੁਲ ਵੀਰੇ। ਤੇ ਇਹ ਚੀਜ਼ਾਂ ਪਤਾ ਕੀ ਹੈ, ਇਹ ਹੈਗਾ ਪਿਆਰ, ਵਿਸ਼ਵਾਸ। ਇਹ ਕਿਸੇ ਨੂੰ ਦੇਖਣਾ ਨਹੀਂ, ਇਹ ਤੁਹਾਨੂੰ ਬਸ ਫੀਲ ਹੀ ਹੋਣਾ।
ਜਦੋਂ ਆਪਾਂ ਨਾ ਗ੍ਰੈਂਡ ਕੈਨੀਅਨ ਗਏ ਤੇ ਇੱਕ ਰਾਸਤੇ 'ਚ ਆਪਾਂ ਰੁਕੇ ਇੱਕ ਥਾਂ ਤੇ ਜਿੱਥੇ ਕੁਛ ਨਹੀਂ ਸੀ, ਇੱਕ ਰੈਸਟੋਰੈਂਟ ਜਿਹਾ ਆਇਆ, ਮਤਲਬ ਘਰ ਸੀ ਬੇਸਿਕਲੀ, ਹਨਾ ਹਨਾ।
ਹਾਂਜੀ ਹਾਂਜੀ, ਉਹ ਲੈ ਆਪਾਂ ਡਰਦੇ ਕਿੰਨਾ ਸੀਗੇ।
ਆਪਾਂ ਕਹਿੰਦੇ ਯਾਰ ਕਿੱਥੇ ਬਈ ਉਹ ਬੰਦੇ ਵੀ ਨਾ, ਉਹਦੀ ਮੈਂ ਫੋਟੋ ਪਾਉਂਗਾ ਇਹਦੇ ਵਿੱਚ।
ਹਾਂਜੀ, ਉਹ ਆਪਣੀ ਟ੍ਰਿਪ ਦਾ ਇੱਕ ਤਰ੍ਹਾਂ ਦਾ ਬੈਸਟ ਐਕਸਪੀਰੀਅੰਸ ਉਹ ਵੀ ਰਿਹਾ ਇੱਕ ਯਾਦਗਾਰ।
ਉਹ ਬੰਦੇ ਨੇ ਗਿਟਾਰ ਵਜਾਈ। ਅੱਛਾ, ਮੈਂ ਆਪਣੇ ਨਾ ਫਰੈਂਡ ਨੂੰ ਪੁੱਛਿਆ ਜਿਹੜਾ ਬਹੁਤ ਟਰੈਵਲ ਕਰਦਾ, ਮੈਂ ਕਿਹਾ ਯਾਰ ਜਦੋਂ ਟਰੈਵਲ ਕਰੀਦੀ ਆ ਨਾ ਤੇ ਹਮੇਸ਼ਾ ਮੰਨਿਆ ਜਾਂਦਾ ਵੀ ਤੇਰੇ ਨਾਲ ਧੋਖਾ ਹੋ ਜਾਣਾ, ਤੈਨੂੰ ਕਿਸੇ ਨੇ ਜ਼ਰੂਰ ਧੋਖਾ ਦੇ ਦੇਣਾ, ਤੈਨੂੰ ਕੁੱਟ ਦੇਣਾ, ਤੇਰੇ ਪੈਸੇ ਖੋਹ ਲੈਣੇ, ਕੁਛ ਨਾ ਕੁਛ।
ਹਾਂਜੀ ਹਾਂਜੀ ਹੂੰ। ਬਚ ਕੇ ਰਹੀਂ। ਹਾਂ।
ਮੈਂ ਕਿਹਾ ਕਿੰਨੀ ਵਾਰੀ ਹੋਇਆ ਤੇਰਾ? ਕਹਿੰਦਾ ਜ਼ੀਰੋ।
ਜ਼ੀਰੋ ਉਲਟ ਨਿਕਲਦਾ ਉਹ ਯਾਰ, ਉੱਥੇ ਤਾਂ ਬੰਦੇ।
ਕਹਿੰਦਾ ਇਹ ਨਹੀਂ ਵੀ ਲੋਕੀ ਮਾੜੇ ਨਹੀਂ ਗੇ, ਪਰ ਕਹਿੰਦਾ ਮੇਰੇ ਨਾਲ ਨਹੀਂ ਹੋਇਆ।
ਹਾਂ।
ਨਾਲੇ ਉਹ ਬਹੁਤ ਘੁੰਮਦਾ।
ਹਾਂਜੀ।
ਮਤਲਬ
ਹਾਂਜੀ।
ਅਸੀਂ ਡਰਦੇ ਬਹੁਤ ਆ ਕਈ ਗੱਲਾਂ 'ਚ, ਕਈ ਗੱਲਾਂ 'ਚ ਆਪਾਂ ਦਲੇਰ ਬਾਹਲੇ ਆ, ਹਨਾ।
ਹਾਂਜੀ। ਹਾਂਜੀ। ਹਾਂਜੀ।
ਪਰ ਅੱਛਾ ਤੂੰ ਆਪਣੀ ਗੱਲ ਦੱਸ ਵੀ ਜੇ ਤੂੰ ਕੰਮ ਤੇ ਹੁੰਨਾ ਜਾਂ ਆਪਾਂ ਕਿਤੇ ਤੁਰੇ ਜਾਂਦੇ, ਤੈਨੂੰ ਬੰਦਾ ਰੋਕ ਕੇ ਕਹਿੰਦਾ ਯਾਰ ਮੇਰੀ ਹੈਲਪ ਕਰੂੰਗਾ, ਤੂੰ ਕੀ ਕਹਿਣਾ? ਕਰੂੰਗਾ ਨਾ।
ਬਿਲਕੁਲ, ਕਿਉਂ ਨਹੀਂ।
ਇਦਾਂ ਹੀ ਆ ਸਾਰੀ ਦੁਨੀਆ। ਹੈਗੇ ਆ ਵਿੱਚ ਮਾੜੇ, ਪਰ ਬਹੁਤੇ ਚੰਗੇ ਹੈਗੇ ਆ।
ਹਾਂਜੀ। ਹਾਂਜੀ। ਆਪਾਂ ਨੂੰ ਵੀ ਉਹੀ ਚੁੱਭਦਾ ਜਿਹੜਾ ਚਲਾਕੀ ਮਾਰ ਕੇ ਬੱਸ 'ਚ ਚੜਿਆ ਹੋਵੇ। ਯਾਰ ਪੁੱਛ ਕੇ ਜਦੋਂ ਜਿੱਥੇ ਮਰਜ਼ੀ ਬੈਠੋ ਯਾਰ, ਤੁਹਾਡੀ ਆਪਣੀ ਬੱਸ ਹੈ, ਹਨਾ।
ਚਲੋ ਐ ਨਹੀਂ ਹੋ ਮਨੀ, ਬਹੁਤ ਵਧੀਆ ਲੱਗਾ ਗੱਲਾਂ ਬਾਤਾਂ ਕਰਕੇ।
Thank you ਵੀਰੇ।
ਹੋਰ ਕੁਝ ਕਹਿਣਾ? ਕੋਈ ਗੱਲ, ਕੋਈ ਦਿਲ ਦੀ ਕੋਈ?
ਹੋਰ
ਅੱਛਾ, ਸਿੱਖਿਆ ਦੇ ਜਾ ਕਿਸੇ ਨੂੰ ਕੋਈ?
ਸਿੱਖਿਆ ਤਾਂ ਮੈਂ ਕੀ ਦੇਣੀ ਆ ਬਈ, ਇਹ ਆ ਵੀ ਡਰੋ ਨਾ, ਵੀ ਸਿਰ ਹੀ ਪਹਿਲਾਂ ਦਓ ਜੋ ਵੀ ਕੰਮ ਕਰਨਾ, ਵੀ ਐ ਨਹੀਂ ਵੀ ਉਂਗਲੀ ਜਿਹੀ ਦੇ ਕੇ ਦੇਖੀਏ ਤੇ ਵੀ ਚੁੰਡੀ ਭਰੀ ਜਾਂਦੀ ਕਿ ਨਹੀਂ।
ਹਾਂ ਹਾਂ
ਨਾ ਨਾ ਨਾ, ਕਿ ਪਲਾਨ ਜਿਹੜਾ ਇਹ ਆ ਨਾ ਫੇਲ ਕਿਉਂ ਹੁੰਦਾ, ਜੇ ਪਲਾਨ ਬੀ ਹੋਊ।
ਹੂੰ ਹਾਂ, ਆਰਨੋਲਡ ਕਹਿੰਦਾ ਹੁੰਦਾ, ਉਹ ਕਹਿੰਦਾ ਮੈਂ ਜ਼ਿੰਦਗੀ 'ਚ ਪਲਾਨ ਬੀ ਨਹੀਂ ਰੱਖਿਆ ਕਦੀ, ਜੋ ਹੈਗਾ ਇਹੀ ਆ, do ਔਰ ਡਾਈ।
ਹਾਂ। ਹਾਂ ਬਸ। ਹਾਂ। ਹਾਂ। ਇਦਾਂ ਹੀ ਆਪਾਂ ਸਾਰਾ ਕੁਝ ਕੀਤਾ ਵੀਰੇ ਹੁਣ ਤੱਕ।
ਟੈਸਲਾ ਵਾਲਾ ਬਾਬਾ ਵੀ ਇੱਦਾਂ ਹੀ ਕਹਿੰਦਾ, ਉਹ ਕਹਿੰਦਾ ਵੀ ਮੈਂ ਕਹਿੰਦਾ, ਉਹ ਕਹਿੰਦਾ ਵੀ 3 ਰੌਕਟ ਫੇਲ ਹੋ ਗਏ ਤੇ ਚੌਥੇ ਦੇ ਪੈਸੇ ਬਚੇ ਸੀ, ਤੇ ਇੱਕ ਇੱਕ ਰੌਕਟ ਉਹਦਾ 25 25 30 ਮਿਲੀਅਨ ਤੋਂ ਜ਼ਿਆਦਾ ਹੈ ਨਾ।
ਹਾਂਜੀ। ਹੂੰ। ਇੱਥੇ ਰੱਖ।
ਉਹ ਕਹਿੰਦਾ ਵੀ ਹੋ ਹੀ ਨਹੀਂ ਸਕਦਾ। ਕਹਿੰਦਾ ਕਿਉਂ? ਕਹਿੰਦਾ ਬਸ ਜਾਂ ਇਹ ਤੋਂ ਬਾਅਦ ਮਰ ਜਾਣਾ ਜਾਂ ਰੌਕਟ ਜਾਊਗਾ, ਇੱਕ ਹੀ ਚੀਜ਼ ਬਚੂਗੀ।
ਹਾਂ, ਫੇਰ ਹੀ ਹੁੰਦਾ ਬੰਦਾ।
ਤੇ ਟੈਸਲਾ ਵੀ ਕਹਿੰਦਾ ਬੈਂਕਰਪਸੀ ਇੱਕ ਦੋ ਕੰਪਨੀਆਂ ਨਹੀਂ ਹੋਈਆਂ, ਫੋਰਡ ਤੇ ਟੈਸਲਾ।
ਹਾਂਜੀ।
ਉਹ ਕਹਿੰਦਾ ਵੀ ਜਾਂ ਤੇ ਇਹ ਬਚੂਗੀ ਜਾਂ ਮੈਂ ਬਚੂ।
ਹਾਂਜੀ। ਬਹੁਤ ਮਿਸਾਲਾਂ ਇੱਦਾਂ ਬਹੁਤ।
ਤੇ ਇਹ ਮਸਾਲਾ ਮਤਲਬ ਇਹਨਾਂ ਤੋਂ ਸਿੱਖੋ, ਸਿੱਖਣਾ ਵੀ ਚਾਹੀਦਾ ਨਾ।
ਹਾਂਜੀ।
ਨਿੱਕੀ ਜਿਹੀ ਚੀਜ਼ ਤੇ ਮੈਂ ਖੁਦ ਹੀ ਜੇ ਗੱਲ ਕਰਾਂ, ਕਈ ਵਾਰੀ ਨਿੱਕੀ ਚੀਜ਼ ਤੇ ਮੈਨੂੰ ਨਾ, ਹੁਣ ਮੈਂ ਬਹੁਤ ਚੇਂਜ ਹੋ ਗਿਆ, ਮੈਂ ਥੋੜ੍ਹੀ ਬੁੱਕਸ ਪੜ੍ਹੀਆਂ, ਚੰਗਾ ਲੱਗਾ ਮੈਨੂੰ, ਕੁਛ ਬੰਦਿਆਂ ਨਾਲ ਮਿਲ ਕੇ ਚੰਗਾ ਲੱਗਾ ਮੈਨੂੰ।
ਹਾਂਜੀ।
ਬਈ ਤੁਸੀਂ ਨਾ ਯਾਰ ਨਿੱਕੀਆਂ ਚੀਜ਼ਾਂ ਦੀ ਸੱਚੀ ਟੈਨਸ਼ਨ ਲੈਣੀ ਛੱਡ ਦਿਓ।
ਹਾਂਜੀ।
ਇੱਕ ਵਾਰੀ ਨਾ ਸਟੀਵ ਜੌਬ, ਐਪਲ ਦੇ ਫਾਊਂਡਰ ਨੂੰ ਉਹਨੇ ਪੁੱਛਿਆ ਵੀ ਤੂੰ ਕਿੱਦਾਂ ਸਾਂਭਦਾ ਐਡੀ ਕੰਪਨੀ, ਕੀ ਸੋਚਦਾ, ਇੰਨੇ EMPLOYEE ਨੂੰ ਕਿੱਦਾਂ ਖੁਸ਼ ਰੱਖਦਾ, ਸਾਡੇ ਕੋਲ ਤਾਂ ਇੱਥੇ ਦੋ ਬੰਦੇ ਨਹੀਂ ਖੁਸ਼ ਹੁੰਦੇ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦਾ ਮੈਂ ਸੋਚਦਾ ਨਾ ਵੀ ਮੇਰਾ ਇੱਕੋ ਹੀ ਟ੍ਰਿਕ ਹੈ ਵੀ ਮੈਂ ਵੱਡੇ ਜਿਹੜੀ ਲਾਈਨ ਹੈ ਨਾ ਉੱਪਰ ਵਾਲੀ, ਕਰੀਮ ਜਿਹਨੂੰ ਕਹਿੰਦੇ ਆ, ਮੈਂ ਉਹਨਾਂ ਨੂੰ ਹੋਲਡ ਕਰਦਾ ਆ, ਥੱਲੇ ਵਾਲੇ ਆਪੇ ਸਹੀ ਹੋ ਜਾਂਦੇ।
ਹਾਂਜੀ। ਓਕੇ। ਹਾਂਜੀ, ਬਾਕੀ ਤਾਂ ਭੇਡ ਚਾਲ ਹੀ ਆ।
ਮਾਸਟਰ ਜਿਹੜਾ ਹੁੰਦਾ ਨਾ, ਉਹ ਜਿਹੜਾ ਸਭ ਤੋਂ ਵੱਡਾ ਬਦਮਾਸ਼ ਹੁੰਦਾ ਨਾ, ਇੱਕ ਵਾਰੀ ਉਹਦੇ ਚਪੇੜ ਮਾਰ ਦਿੰਦਾ ਕਲਾਸ 'ਚ, ਬਾਕੀ ਸਾਰੇ ਕਹਿੰਦੇ ਯਾਰ ਉਹਨੇ ਉਹਨੂੰ ਮਾਰਤੀ, ਸਾਡੀ ਕੀ ਔਕਾਤ।
ਹਾਂਜੀ। ਹਾਂਜੀ।
ਉਹ 30 ਦੇ 30 ਬੱਚੇ ਸਾਰੇ ਸਹੀ ਹੋ ਜਾਂਦੇ।
ਇਹ ਹਾਂ ਬਿਲਕੁਲ।
ਵੱਡੀ ਚੀਜ਼ ਫੜ ਲਓ ਜ਼ਿੰਦਗੀ 'ਚ, ਉਹਨੂੰ ਸਹੀ ਕਰ ਲਓ, ਨਿੱਕੀਆਂ ਚੀਜ਼ਾਂ ਆਪਣੇ ਆਪ ਸਹੀ ਹੋ ਜਾਣਗੀਆਂ।
ਬਿਲਕੁਲ।
ਪਰ ਅਸੀਂ ਕੰਮ ਕਰਦੇ ਉਲਟਾ,
ਇਹ ਚੀਜ਼ਾਂ ਆਪਣੇ ਪਰਿਵਾਰ 'ਚ ਵੀ ਹੈ ਵੀਰੇ। ਹੁਣ ਜਿਵੇਂ ਬਜ਼ੁਰਗ ਹੁੰਦਾ ਸੀਗਾ ਕੋਈ, ਉਨੀ ਦੇਰ ਚੱਲਦੇ ਸੀ ਕਿ ਨਹੀਂ ਸਾਰੇ?
ਹਾਂ
ਬਜ਼ੁਰਗ ਜਦੋਂ ਉਹ ਜਾਂਦਾ, ਜਿਹੜਾ ਮੇਨ ਹੁੰਦਾ ਵਾ, ਫਿਰ ਅੱਡ ਵੀ ਹੁੰਦੇ ਆ, ਫਿਰ ਆਪਣੀ ਮਰਜ਼ੀਆਂ ਵੀ ਕਰਦੇ ਆ।
ਯਾਰ ਮੈਨੂੰ ਨਾ ਇੱਕ ਕਿਸੇ ਨੇ ਮਨੀ ਬਹੁਤ ਸੋਹਣੀ ਗੱਲ ਦੱਸੀ ਸੀ, ਕਹਿੰਦੇ ਯਾਰ ਤੂੰ ਨਾ ਜਿੱਦਾਂ ਹੁਣ ਆਪਾਂ ਡਾਲਰਾਂ ਦੀ ਗੱਲ ਕਰ ਲੈਂਦੇ ਆਪਾਂ ਇੱਥੇ ਰਹਿੰਦੇ ਆ, ਉਹ ਕਹਿੰਦਾ ਯਾਰ ਤੂੰ $100 ਤੋਂ ਥੱਲੇ ਨਾ ਲੜਾਈ ਨਾ ਕਰਿਆ ਕਰ।
ਹਾਂਜੀ। ਠੀਕ ਆ।
ਕਹਿੰਦਾ 500 ਆ ਨਾ ਜਿੱਥੇ 100 ਤੋਂ ਉੱਪਰ ਆ ਜਾਂਦਾ ਉੱਥੇ ਬੋਲਿਆ ਕਰ।
ਹਾਂਜੀ। ਹਾਂਜੀ। ਓਕੇ।
ਮੈਂ ਕਿਹਾ ਵੀ ਇਹ ਕੀ ਸੈਂਸ ਬਣੀ?
ਹਾਂਜੀ।
ਕਹਿੰਦਾ ਤੂੰ ਸੋਚ ਕੇ ਦੇਖੀ 90% ਲੜਾਈਆਂ ਛੋਟੀਆਂ ਵਾ, ਮਤਲਬ 90 ਵਾਰੀ ਤੂੰ ਲੜਨਾ ਆ $10 ਬਦਲੇ ਤੇ 10 ਵਾਰੀ ਤੂੰ ਲੜਨਾ $500 ਬਦਲੇ, ਯਾਨੀ ਕਿ ਤੇਰੀਆਂ 90 ਲੜਾਈਆਂ, 90% ਲੜਾਈਆਂ ਉੱਡ ਗਈਆਂ ਕਿਉਂਕਿ ਤੂੰ ਛੱਡ ਦਿੱਤੀਆਂ।
ਹਾਂਜੀ।
ਤੂੰ ਕਿਹਾ ਯਾਰ ਵੇਸਟ ਹੈ ਐਨਰਜੀ, ਇਹ ਤੋਂ ਚੰਗਾ ਮੈਂ ਇਹ ਐਨਰਜੀ ਲਾਵਾਂ ਵੀ ਮੈਂ 500 ਕਮਾਉਣਾ ਕਿੱਦਾਂ ਹੋਰ, ਉਹ ਅੱਧੀ ਲੱਗਣੀ ਉਸ ਚੀਜ਼ ਤੇ ਐਨਰਜੀ।
ਹਾਂਜੀ। ਬਿਲਕੁਲ। ਹਾਂਜੀ।
ਕਿ ਇਹ ਮੈਨੂੰ ਉਹਨੇ ਦਾ ਵੇ ਹੀ ਉਹਨੇ ਦੱਸਿਆ ਮੈਨੂੰ, ਉਹ ਮੈਨੂੰ ਬਹੁਤ ਵਧੀਆ ਲੱਗਾ ਵੀ ਨਿੱਕੀਆਂ ਚੀਜ਼ਾਂ ਤੇ ਐਨਰਜੀ ਆਪਾਂ ਜ਼ਿਆਦਾ ਵੇਸਟ ਕਰ ਰਹੇ ਹਾਂ ਤੇ ਉਹਨਾਂ ਦਾ ਆਊਟਪੁੱਟ ਬਹੁਤ ਥੋੜ੍ਹਾ ਨਿਕਲਦਾ।
ਬਿਲਕੁਲ।
ਆ ਗਲਾਸ ਇੱਥੇ ਕਿਉਂ ਰੱਖਿਆ, ਆ ਜਰਾਬਾਂ ਕਿਉਂ ਸੁੱਟੀਆਂ, ਆ ਤੌਲੀਆ ਕਿਉਂ ਕੀਤਾ, ਆ ਡੋਰ ਕਿਉਂ ਖੁੱਲੀ ਛੱਡੀ, ਹੈਂ।
ਹਾਂਜੀ।
ਤੇ ਜੇ ਕਹੇ ਕੋਈ ਨਹੀਂ ਯਾਰ ਆਪਣੀ ਆ,
ਹਾਂ, ਤੁਰੇ ਜਾਂਦੇ ਬੰਦ ਕਰ ਦੇਵੇ ਡੋਰ ਨੂੰ ਕੀ
ਨਿੱਕੀ ਨਿੱਕੀ ਗੱਲ ਤੇ ਬਹੁਤ ਐਨਰਜੀ ਵੇਸਟ ਕਰਦੇ ਹਨਾ।
ਹਨਾ। ਹਾਂਜੀ।
ਚਲੋ ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਮਨੀ, ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ਣ, ਤੇਰੇ ਪਰਿਵਾਰ ਨੂੰ, ਬੱਚਿਆਂ ਨੂੰ, ਹੱਸਦਾ ਖੇਡਦਾ ਰਵੇਂ, ਇੱਦਾਂ ਹੀ ਪੋਜ਼ੀਟਿਵ ਮਿਲੇ।
Thank you.
ਤੈਨੂੰ ਬੁਲਾਉਣ ਦਾ ਵੱਡਾ ਕਾਰਨ ਪਤਾ ਕੀ ਸੀ?
ਹਾਂਜੀ।
ਹਲੇ ਤੂੰ ਅੱਜ ਅੱਧੀ ਪੋਜ਼ੀਟਿਵਿਟੀ ਦਿਖਾਈ ਹੈ ਮੈਨੂੰ, ਜਿੱਦਾਂ ਤੂੰ ਮਿਲਦਾ ਹੁੰਦਾ ਨਾ ਸ਼ਾਇਦ ਕੈਮਰੇ ਕਰਕੇ ਥੋੜ੍ਹਾ ਜਿਹਾ ਜਿੱਦਾਂ,
ਮੈਂ ਹਾਂਜੀ, ਆਪਾਂ ਪੱਕਾ ਹੀ ਡਾਇਲੋਗ ਆ, ਚੜਾਈ ਆ ਹਨਾ, ਕੀ ਹਾਲ ਆ ਚੜਾਈ ਆ।
ਹਾਂ ਮੈਂ ਅੱਜ ਤੱਕ ਤੈਨੂੰ ਢਹਿੰਦੀ ਕਲਾ 'ਚ ਨਹੀਂ ਦੇਖਿਆ, ਤੇ ਵਿਚ is very good, ਇੱਦਾਂ ਹੀ ਰਹੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।
Thank you ਵੀਰੇ, thank you, thank you ਵੀਰੇ।
ਜੇ ਚੰਗਾ ਲੱਗਾ ਪ੍ਰੋਗਰਾਮ ਸਾਰੇ ਦੱਸਣਗੇ, ਆਪਾਂ ਫਿਰ ਮਿਲਾਂਗੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਕੋਈ ਨਹੀਂ ਵੀਰੇ, ਜ਼ਰੂਰ। ਓਕੇ।
ਵੇਖਦੇ ਰਹੋ ਜੀ ਪ੍ਰੋਗਰਾਮ Beriaan De Ber, ਚੰਗਾ ਲੱਗਾ ਦੱਸਿਓ ਜ਼ਰੂਰ। ਸਤਿ ਸ਼੍ਰੀ ਅਕਾਲ।